ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਦੇ ਬਾਹਰੋਂ ਗ੍ਰਿਫਤਾਰ ਕੀਤੇ ਗਏ ਬਾਬਾ ਗੁਰਵਿੰਦਰ ਸਿੰਘ ਖੇੜੀਵਾਲਾ ਨੂੰ ਫਤਿਹਗੜ ਸਾਹਿਬ ਪੁਲਿਸ ਨੇ ਅੱਜ ਮਾਨਯੋਗ ਅਦਾਲਤ ਫਤਿਹਗੜ ਸਾਹਿਬ ਵਿੱਚ ਪੇਸ਼ ਕੀਤਾ ਜਿਸ ਤੋਂ ਪਹਿਲਾਂ ਸਿਵਲ ਹਸਪਤਾਲ ਫਤਿਹਗੜ ਸਾਹਿਬ ਵਿਖੇ ਉਲਜਾ ਮੈਡੀਕਲ ਕਰਵਾਇਆ ਗਿਆ ਬਾਬਾ ਗੁਰਵਿੰਦਰ ਸਿੰਘ ਖੇੜੀਵਾਲੇ ਵੱਲੋਂ ਅੱਜ ਹੁਮਨ ਬ੍ਰਦਰਜ਼ ਵਕੀਲ ਅਦਾਲਤ ਵਿੱਚ ਪੇਸ਼ ਹੋਏ ਪਹਿਲਾਂ ਦੀ ਤਰ੍ਹਾਂ ਅੱਜ ਵੀ ਬਾਬਾ ਗੁਰਵਿੰਦਰ ਸਿੰਘ ਖੇੜੀਵਾਲੇ ਨੇ ਅਪੀਲ ਕੀਤੀ ਕਿ ਉਸ ਦੀ ਪਤਨੀ ਨੂੰ ਸਾਹਮਣੇ ਲਿਆਂਦਾ ਜਾਵੇ ਤਾਂ ਜੋ ਉਸ ਦੇ ਦੋਸ਼ ਲਗਾਏ ਗਏ ਹਨ ਉਹ ਸਭ ਝੂਠੇ ਤੇ ਬੇਬੁਨਿਆਦ ਸਾਬਤ ਹੋ ਸਕਣ। ਜਨੂਨ ਰਫਾਇਰ ਅਸਬੀ ਫਟੇਗਰ ਸਾਥਾਨੀ ਉਹਦੇ ਚ ਅਸੀਂ ਕਲਰਾ ਗੁਰਵਿੰਦਰ ਸਿੰਘ ਹੋਣਾ ਨਵੈਸਟ ਬੰਦੇ ਸੀਗਾ ਨੂੰ ਉਸ ਤੋਂ ਨੂੰ ਛੁੱਟੀ ਹੋ ਗਈ ਸੀ ਉਹ ਮਾਨੂੰ ਚੋਰਚ ਪੇਸ਼ ਕੀਤਾ ਸੀਗਾ ਅੱਜ ਸਾਡੇ ਕੋਲ ਨਰਸਨ ਇੱਕ ਦਿਨ ਦਾ ਪੁਰੇ ਸਵਾਨ ਮਿਲਿਆ ਜਿਹਦੀ ਤਸਦੀਕ ਜਾਰੀ ਹੈ ਬਰੰਦ ਤੋਂ ਬਟੇਸਾ علیوں میں صحidden gets on something new ٹیں تو مسید جم nuestros� agents ہو Aside from the People to Person �� had mercy not a doctor ڈاکر کو dilember کرنا سProfیر之 جو اما سنت رائf کی تھی ہے ہرا سیکھنا کو اسپس کو مستو فو دیکھنا کہ کوچیا ہے کوچھ نہیں ਕਰਨ ਵਾਲਾ ਤਾਂ ਉਹ ਪਹਿਲਾਂ ਕਿ ਪ੍ਰਾਇਓਰਟੀ ਹੈਲਥ ਤੇ ਪ੍ਰਾਇਓਰਟੀ ਇਹਨਾਂ ਦੀ ਹੈ ਕਿ ਪਹਿਲਾਂ ਸੂਟਾਂ ਨੂੰ ਸਿਰਫ ਹਸਪੀਟਲ ਨੂੰ ਨਾਲ ਦੇ ਵਿੱਚ ਪਬਲਿਕ ਵਾਸਤੇ ਇਗਜ਼ਾਮ ਕਰਦੇ ਨੇ ਕੋਈ ਅਰਜੈਂਟ ਟਰੀਟਮੈਂਟ ਦੀ پہلے ریکویسٹ پائی سر کوئی ٹریٹمنٹ رہ گیا ڈاکٹر سر نے کہا کہ ایک بار سٹر ہے کرنا جو بھی ਮੁਸਤਵਾਬ ਸੀਰ ਜੀ ਕੋਈ ਕਿਤੇ ਕਿੰਨੇ ਕੁ ਮਾਮਲੇ ਜਿਹੜੇ ਮੌਜੂਦ ਨੇ ਇਹਦੇ ਵਿੱਚ ਮਾਮਲੇ ਗ੍ਰਿਪਟਾ ਕੀਤੇ ਗਏ ਚ ਉਹ ਤਰਜੀਹ ਮੇਨ ਕੇਸ ਜਿਹੜਾ ਚੈਨਮੀ ਨੰਬਰ ਐਫ ਆਈ ਆਰ ਹੈ ਉਹਦੇ ਵਿੱਚ ਦੋ ਜਣੇ ਰੈਸ਼ ਹੋਏ ਆ ਗੁਰਵਿੰਦਰ ਸਿੰਘ ਕਿਰਕੀਟ ਜੱਟਾਂ ਦੇ ਤੇ ਅਧਰੜਾ ਗਣਾਨ ਗ੍ਰਫਤੀ ਤੇ ਇੱਕ ਕ੍ਰਾਸ ਕੇਸ ਦੇ ਵਿੱਚ ਵੀ ਦੋ ਮੋਜੂਦ ਗ੍ਰਿਫਤਾਰ ਹੋਏ ਆ ਉਹ ਕਾਸਟ ਵਾਲੇ ਦਾ ਦੋਨੇ ਅਫੀਸ਼ੀਅਲ ਰਿਮਾਰਟ ਦੇਖਦੇ ਤੇ ਅਸੀਂ ਸਖੀਰ ਤੇ ਜਸਪਾਲ ਜੀ ਤਾਂ ਇਹਨਾਂ ਦਾ ਪ੍ਰਤੀਬੱਧ ਗੁਰਬਿੰਦਰ ਕਾਸਮਿਕ ਦੇੰਦਰ ਮਾਤ ਮੈਂ ਕਿਹਦੇ ਵਿੱਚ ਕੋਈ ਹੋਰ ਵੀ ਮਾਮਲਾ ਦੇ ਵਿੱਚ ਗ੍ਰਿਫਤਾਰੀ ਬਾਕੀ ਹੈ ਜਾਂ ਪੂਰੇ ਹੋ ਚੁੱਕੇ ਹਾਂਜੀ ਨਹੀਂ ਇਹ ਬਾਕੀ ਹੈ ਜੀ ਪਹਿਲਾ 메ਨ ਕੇਸ ਦੇ ਵਿੱਚ 3 4 5 6 ਵਿਅਕਤੀ ਉਹਨਾਂ ਲਿਖਾਈ ਹੋਏ ਨੇ ਉਹਨਾਂ ਦਾ ਵੀ ਕਲੀਅਰ ਕਰਨਾ ਹੈ ਕਿ ਕਿਹੜੇ ਨੇ ਕ੍ਰਾਸ ਸਟੇਟ ਦੇ ਵਿੱਚ ਕੰਮ ਜੋੜ ਹੈ ਤਾਂ ਬਈ ਨੇ ਹੈ ਗੁਰਜੀਤ ਕੌਰ ਵੀ ਨੇ ਤੇ ਉੱਥੇ ਵੀ 3 4 5 ਵਿਅਕਤੀ ਚੀਕ ਇੱਕ ਪਰਚਾ ਜਿਹੜਾ ਸੀ ਸਾਡੇ ਫਤੇਗੜ ਸਾਹਿਬ ਜਿਹੜੀ ਹੈਗੀ ਥਾਣਾ ਅਤੇਗਰ ਸਾਹਿਬ ਉਹਦੇ ਵੱਲੋਂ ਦਿੱਤਾ ਗਿਆ ਸੀ ਗੁਰਵਿੰਦਰ ਸਿੰਘ ਜਿਹੜੇ ਨੇ ਬਾਬਾ ਜਿਹੜਾ ਖੇੜੀ ਵਾਲੇ ਕਹਿੰਦੇ ਨੇ ਉਹਨਾਂ ਦੇ ਖਿਲਾਫ ਤੇ ਇੱਕ प्रदीप ਸਿੰਘ ਨੇ ਸੋ ਉਹ ਪਰਚਾ ਜਿਹੜਾ ਸੀ ਉਹ ਧਾਰਾ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ 109 ਥੱਲੇ ਪੁਰਾਣੇ ਕਾਨੂੰਨ ਸਮਝਾਣਾ ਸੌਖਾ ਹੋਊਗਾ ਕਿ 307 ਜਿਹਨੂੰ ਅਸੀਂ ਇਰਾਦਾ ਕਤਲ ਕਹਿੰਦੇ ਆ ਉਹਦੇ ਚ ਇੱਕ ਪਰਚਾ ਦਰਜ ਕੀਤਾ ਗਿਆ ਸੀ ਬੇਸਿਕਲੀ ਡਿਸਪਿਊਟ ਸੀ ਉਹਨਾਂ ਦਾ ਇੱਥੇ ਉਹ ਉਹਨਾਂ ਦੇ ਜਿਹੜੇ ਸਹਰਾ ਪਰਿਵਾਰ ਹੈ ਉਹ ਕਹਿੰਦੇ ਨੇ ਜਿਕੇ ਉਹਨਾਂ ਨੇ ਬਾਬਾ ਜੀ ਇੱਥੇ ਆਏ ਨੇ ਉਹਨਾਂ ਦਾ ਵਰਜ਼ਨ ਆਫ ਜਿਹੜਾ ਉਹਨਾਂ ਦਾ ਕਹਿ ਕੀ ਰਹੇ ਨੇ ਪਰਚੇ 'ਚ ਕਿ ਬਾਬਾ ਜੀ ਆਏ ਜੀ ਉਹਨਾਂ ਨੇ ਘਰੇ ਆ ਕੇ 3 ਵਜੇ ਦੇ ਲਗਭਗ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾ ਕੇ ਆਪਣੀ ਵਾਈਫ ਵੱਲੋਂ ਪੁੱਛਿਆ ਜਦੋਂ ਘਰੇ ਨਹੀਂ ਪਾਈ ਗਈ ਉਹਦੀ ਵਾਈਫ ਤਾਂ ਅਲਟੀਮੇਟਲੀ ਉਹਨਾਂ ਨੇ ਇਹਨਾਂ ਤੇ ਧਾਵਾ ਬੋਲਤਾ ਤੇ ਜੀ ਗੋਲੀ ਸਿੱਕਾ ਜਿਹੜਾ ਸੀ ਉਹਦੇ ਪੱਟੇ ਚ ਮੱਚਿਆ ਸੋ ਅੱਜ ਉਹਨਾਂ ਦੇ ਰਿਮਾਂਡ ਲਈ ਕਿਉਂਕਿ ਉਹ ਉਸ ਦਿਨ ਦੇ ਹਸਪੀਟਲ ਸੀ ਅੱਜ ਉਹਨਾਂ ਦੇ ਰਿਮਾਂਡ ਲਈ ਇੱਥੇ ਉਹਨਾਂ ਨੇ ਅੱਜ ਪੁਲਿਸ ਨੇ ਫਤਿਹਗੜ੍ਹ ਸਾਹਿਬ ਪੁਲਿਸ ਡਿਸਟ੍ਰਿਕਟ ਜਿਹੜਾ ਸਾਡਾ ਹੈਗਾ ਆਪਣਾ ਪੁਲਿਸ ਸਟੇਸ਼ਨ ਉਹਨਾਂ ਵੱਲੋਂ ਅੱਜ ਇੱਕ ਐਪਲੀਕੇਸ਼ਨ 5 ਦਿਨਾਂ ਦੇ ਰਿਮਾਂਡ ਲਈ ਅੱਜ ਜਿਹੜ ਸੋ ਉਹਨੂੰ ਅੱਜ ਅਸੀਂ ਮੈਂ ਤੇ ਬ੍ਰਦਰ ਤੇ ਸਾਡੇ ਸਾਰੀ ਟੀਮ ਬੱਜਵਾ ਸਾਭਰੀ ਅਸੀਂ ਡਟ ਕੇ ਅੱਜ ਵਿਰੋਧ ਕੀਤਾ ਲਗਭਗ ਮੈਨੂੰ ਲੱਗਦਾ 2 ਘੰਟੇ ਲੱਗੇ ਨੇ ਔਰ ਸਾਡਾ ਉਹਦੇ ਵਿੱਚ ਵੱਡਾ ਕਾਰਨ ਕੀ ਸੀ ਕਿ ਦੇਖੋ ਜਦੋਂ ਬਾਬਾ ਜੀ ਤੇ ਉਸ ਦਿਨ ਇਹਨਾਂ ਨੇ ਧਾਵਾ ਬੋਲਿਆ ਸੀਸੀਟੀਵੀ ਦੱਸ ਰਿਹਾ ਉਹ ਗੱਡੀ ਕਿਵੇਂ ਲੈ ਕੇ ਆਈਏ ਔਰ ਬਾਬਾ ਜੀ ਦਾ ਸੀ ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਏ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ ਵਿੱਚ ਬਾਬਾ ਜੀ ਗੋਲੀ ਚਲਾਉਂਦੇ ਹੋਣ ਤਾਂ ਅਸੀਂ ਇੱਕ ਵਰਡ ਵੀ ਜਿਹੜਾ ਹੈ ਉਹ ਪ੍ਰੈਸ ਨਹੀਂ ਕਰਾਂਗੇ ਸੋ ਇਹਦੇ ਤੋਂ ਇਲਾਵਾ ਇੱਕ ਉਹਨਾਂ ਦਾ ਆਪਸੀ ਮੈਟ੍ਰੀਮੋਨੀਅਲ ਡਿਸਪਿਊਟ ਹੈ ਇਹ ਕੋਈ ਲੈਂਡ ਦਾ ਡਿਸਪਿਊਟ ਨਹੀਂ ਕੋਈ ਗੈਂਗਸਟਰ ਨਹੀਂ ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਅਰੀ ਖੇੜੀ ਵਾਲੇ ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ਟਰਸਟ ਬਣਿਆ ਹੋਇਆ ਹੈ ਉਹ ਟਰਸਟ ਦੇ ਹਿਸਾਬ ਨਾਲ ਲੋਕਾਂ ਦੀ ਸੇਵਾ ਵੀ ਕਰ ਰਹੇ ਨੇ ਕੋਈ ਕ੍ਰਿਮੀਨਲ ਨਹੀਂ ਹੈਗਾ ਸੋ ਇਸ ਪਰਚੇ ਤੋਂ ਲਾਵਾਇਦੇ ਤੇ ਕੋਈ ਪਰਚਾ ਨਹੀਂ ਔਰ ਇੱਕ ਵੱਡੀ ਗੱਲ ਅਚਕੋਚ ਕੀ ਦਸੀਏ ਕਿ ਜਿਹੜਾ ਇਹ ਕਹਿੰਦਾ ਜੀ ਇਰਾਦਾ ਕਤਲ ਲੈ ਕੇ ਆਇਆ ਸੀ ਨਹੀਂ ਇਹ ਆਪਣੀ ਘਰ ਵਾਲੀ ਨੂੰ ਸਿਰਫ ਛੋਲਾ ਕਰਕੇ ਲੈ ਕੇ ਜਾਣ ਲਈ ਆਏ ਸੀ 10 ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ ਡੀਐਮਸੀ ਤੋਂ ਮੈਂ ਰਿਕਾਰਡ ਦਿੱਤਾ ਅੰਦਰ ਸਾਰਾ ਡੀ ਐਮ ਸੀ ਮੈਡੀਕਲ ਕਾਲਜ ਲੁਧਿਆਣੇ ਤੋਂ ਡਿਸਚਾਰਜ ਹੋਇਆ 10 ਤਰੀਕ ਨੂੰ ਆ 10 ਨੂੰ ਤੇ 12 ਤਰੀਕ ਨੂੰ ਉਹਨਾਂ ਦਾ ਇਹ ਅੱਜ ਇੱਕ ਸ਼ਾਮ ਨੂੰ 3 ਵਜੇ ਇੱਥੇ ਆ ਗਿਆ ਸੋ ਰਿਕਾਰਡ ਦੇ ਵਿੱਚ ਇੱਕ ਚੀਜ਼ ਜਿਹੜੀ ਇਹ ਦੁਪੱਟੀ ਸਾਡੇ ਸਾਹਮਣੇ ਆਈ ਏ ਮੈਂ ਤੁਹਾਨੂੰ ਦੋ ਦੋ ਮਡਲੀ ਦਿਖਾਉਂਗਾ ਵੀ ਬਹੁਤ ਇੰਪੋਰਟੈਂਟ ਚੀਜ਼ ਸੀ ਉਹ ਕੀ ਸੀ ਕਿ ਜਦੋਂ ਇਹਨਾਂ ਨੂੰ 32 ਲੈ ਕੇ ਗਏ ਨੇ ਗਵਰਨਮੈਂਟ ਮੈਡੀਕਲ ਕਾਲਜ ਇਥੋਂ ਰੈਫਰ ਕੀਤਾ ਪਹਿਲਾਂ ਸਿਵਲ ਹਸਪੀਟਲ ਫਿਰ ਇਹਨਾਂ ਨੂੰ 32 ਭੇਜ ਦਿੱਤਾ ਗਿਆ 32 ਵਾਲੇ ਹਸਪੀਟਲ ਦੇ ਵਿੱਚ ਬਹੁਤ ਜੜੀ ਅੱਜ ਵੱਡਾ ਜੜਾ ਕੋਈ ਲੰਮਾ ਡਿਸਕਸ਼ਨ ਚੱਲੀ ਮਾ ਉਹਦੇ ਬਾਰੇ ਤੁਹਾਨੂੰ ਕਿਉਂਕਿ ਬੀਇੰਗ ਇੱਕ ਕਾਉਂਸਲ ਅਸੀਂ ਉਹਨਾਂ ਦੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਉਹਦੇ ਵਿੱਚ ਚਾਰ ਚੀਜ਼ਾਂ ਦੀ ਜਦੋਂ ਇਹਨਾਂ ਨੂੰ ਲੈ ਕੇ ਗਏ ਨੇ 13 ਤਰੀਕ ਨੂੰ ਉੱਥੇ ਚਾਰ ਚੀਜ਼ਾਂ ਸੀ ਨੱਕ ਚੋਂ ਆ ਰਿਹਾ ਬਲੱਡ ਇਹਨਾਂ ਦੇ ਮੂੰਹ ਚੋਂ ਆ ਰਿਹਾ ਵੋਮਿਟਿੰਗ ਹੋ ਰਹੀ ਹੈ ਜਿਹਨੂੰ ਉਲਟੀਆਂ ਤੇ ਪਲੱਸ ਸੀਜ਼ਨ ਜਿਹਨੂੰ ਦੌਰੇ ਕਹਿੰਦੇ ਨੇ ਕਿਉਂਕਿ ਬ੍ਰੇਨ ਚ ਚਲੋ ਕਿਤੇ 6:00 ਵਜੇ ਪਾਪਾ ਹੁਣ ਇਹ ਚਾਰ ਚੀਜ਼ਾਂ ਲਿਖ ਰਹੇ ਨੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਜਾ ਹੈ ਲੈਫਟ ਜਿਹਨੂੰ ਅਸੀਂ ਜਵਾੜਾ ਕਹਿੰਨੇ ਆ ਉਹ ਟੁੱਟਿਆ ਹੋਇਆ। ਉੱਥੇ ਜਦੋਂ ਗਏ ਨੇ ਡਾਕਟਰਸ ਦੀ ਦੇਖੋ ਮੇਰੇ ਹੱਥ ਦੇ ਵਿੱਚ ਗਵਰਨਮੈਂਟ ਮੈਡੀਕਲ ਜਿਹੜਾ ਆਪਣਾ ਹੈਗਾ ਹਸਪੀਟਲ 32 ਉਹਦੀ ਮੇਰੇ ਕੋਲ ਰਿਪੋਰਟ ਏ। ਉਸ ਰਿਪੋਰਟ ਦੇ ਵਿੱਚ ਕਲੀਅਰਲੀ ਇਹ ਲਿਖਿਆ ਹੋਇਆ ਕਿ ਇਹਨਾਂ ਨੇ ਬਾਬਾ ਜੀ ਦਾ ਫ੍ਰੈਕਚਰ ਏ ਜੀ ਜਵਾੜਾ। ਐਡਵਾਈਸ ਕੀ ਕੀਤੀ ਏ ਸਰਜਰੀ 14 ਅਗਸਤ ਨੂੰ। ਤੇ ਉਹਨਾਂ ਦੀ ਨਾਂ ਤੇ ਸਰਜਰੀ ਔਰ ਸਰਜਰੀ 5 ਘੰਟੇ ਸਰਜਰੀ ਹੁੰਦੀ ਏ ਜੀ। ਤੇ ਉਸ ਤੋਂ ਬਾਅਦ 4 ਹਫ਼ਤੇ ਲਗਭਗ 4 ਹਫਤੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਉਹ ਆਰਾਮ ਦਿੱਤਾ ਜਾਏਗਾ ਤੇ ਫੂਡ ਨਹੀਂ ਖਾ ਪਾਉਂਗੇ ਤੁਹਾਡਾ ਸਾਰਾ ਫਲੂਇਡ ਜਿਹੜਾ ਹੈਗਾ ਉਹ ਭਾਜੀ ਆਪਾਂ ਲਵਾਂਗੇ ਵਾਟਰ ਇਨਟੇਕ ਜਿਹੜੀ ਹੈਗੀ ਉਹੀ ਹੋਈ ਹੁਣ ਉਹ ਚੀਜ਼ ਰਿਕਾਰਡ ਬੋਲ ਰਿਹਾ ਕਿ 14 ਤਰੀਕ ਨੂੰ ਡਾਕਟਰ ਐਡਵਾਈਸ ਕਰ ਰਿਹਾ ਸਰਜਰੀ ਜਵਾੜੇ ਦੀ ਕਿਉਂਕਿ ਜਵਾੜਾ ਆਪਣੇ ਆਪ ਤਾਂ ਜੁੜ ਨਹੀਂ ਜਾਣਾ ਫ੍ਰੈਕਚਰ ਹੋਇਆ ਹੋਇਆ ਸੋ ਉਸ ਚੀਜ਼ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਜੱਜ ਸਾਹਿਬ ਨੂੰ ਇਹ ਕਿਹਾ ਕਿ ਪੁਲਿਸ ਜਿਹੜੀ ਸਾਡੀ ਹੈ ਜਿਹੜੀ ਕੱਲ ਜਾ ਕੇ 15 ਅਗਸਤ ਨੂੰ ਜਾ ਕੇ ਉਹਨਾਂ ਦੀ ਅਰੈਸਟ ਪਾ ਆਈ ਇੱਕ ਕੀ ਅੱਡੀ ਕਾਲੀ ਸੀ ਕਿ ਤੁਸੀਂ 15 ਤੱਕ ਨੂੰ ਅਰੈਸਟ ਪਾਏ ਹੋ ਥੋੜਾ ਜਿਹਾ ਸਮਾਂ ਦਿਓ ਪਹਿਲਾਂ ਕੀ ਹੁੰਦਾ ਇੱਕ ਹਿਊਮਨਿਟੇਰੀਅਨ ਗਰਾਊਂਡਸ ਹੁੰਦੀਆਂ ਨੇ ਇਨਸਾਨੀਅਤ ਦੇ ਤੌਰ ਤੇ ਕੀ ਏ ਕਿ ਪਹਿਲਾਂ ਬੰਦੇ ਨੂੰ ਤੁਸੀਂ ਐਡਮਿਟ ਕਰਾਓ ਦਾ ਇਲਾਜ ਕਰਾਓ ਉਹਦੀ ਸਰਜਰੀ ਕਰਾਓ ਉਸ ਤੋਂ ਬਾਅਦ ਪਰਚਾ ਖੜਿਆ ਹੈ ਤੁਸੀਂ ਉਹਦੀ ਬੰਦੀ ਪਾ ਲਓ ਪਰ ਇੱਥੇ ਆ ਕੇ ਇਹ ਕਾਲੀ ਕੀਤੀ ਗਈ ਕੱਲ ਉਹਨਾਂ ਦੀ ਨਾ ਸਰਜਰੀ ਕਰਾਈ ਸਰ ਉਹਨਾਂ ਨੇ ਦੱਸਿਆ ਕਿ ਇੱਕ ਆਪਣੀ ਦਾੜ ਦਰਦ ਹੁੰਦੀ ਹੋਵੇ ਨਾ ਤਾਂ ਆਪਣਾ ਹਾਲ ਕੀ ਹੁੰਦਾ ਉਹਦਾ ਜਬਾੜਾ ਟੁੱਟਿਆ ਤੇ ਅਸੀਂ ਇੱਥੇ ਅੰਦਰ ਪੁਆਇੰਟ ਸੇਲ ਆਏ ਨੇ ਕਿ ਕੱਲ ਨੂੰ ਜੇਕਰ ਕੁਝ ਪੀਕ ਪੈ ਗਈ ਕੱਲ ਨੂੰ ਉਹ ਕੋ ਕੈਂਸਰ ਰੂਪ ਧਾਰਨ ਕਰ ਗਈ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਟੈਂਡਰ ਕਰਦਣ ਸਾਡੀ ਪੰਜਾਬ ਪੁਲਿਸ ਜਾਂ ਸਟੇਟ ਕਹਿ ਰਹੇ ਨੇ ਜੀ ਸਾਡੀ ਜ਼ਿੰਮੇਵਾਰੀ ਹੈ ਜਾਂ ਉਹਨਾਂ ਨਾਲ ਕਿਉਂਕਿ ਉਹਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਹਨਾਂ ਨੂੰ ਬਰੀਥਿੰਗ ਕੋਈ ਜਵਾੜੇ ਦੇ ਟੁੱਟਣ ਕਰਕੇ ਸੋਜਿਸ਼ ਇਸ ਲੈਵਲ ਤੇ ਹੈ ਕਿ ਸਾਹ ਲੈਣ ਚ ਵੀ ਪ੍ਰੋਬਲਮ ਹੈ ਸੋ ਅੱਜ ਅਸੀਂ ਇਹਨਾਂ ਨੂੰ ਕੀ ਕਹੇ ਕਿ ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਉਹਨਾਂ ਨੂੰ ਤਾਂ 32 ਵਾਲੇ ਹਸਪੀਟਲ ਜਾਂ ਸਿਵਲ ਹਸਪੀਟਲ 'ਚ ਦੁਬਾਰਾ ਐਡਮਿਟ ਕਰਾਈਏ ਉਹਨਾਂ ਦਾ ਪਹਿਲਾਂ ਪਹਿਲਾਂ ਇਲਾਜ ਹੋਵੇ ਫਿਰ ਉਸ ਤੋਂ ਬਾਅਦ ਰਿਮਾਂਡ ਤੇ ਆਪਾਂ ਆਈਏ ਸੋ ਇਹਨਾਂ ਨੇ 5 ਦਿਨ ਦਾ ਰਿਮਾਂਡ ਮੰਗਿਆ ਸੀ ਲਗਭਗ ਮੈਨੂੰ ਲੱਗਾ ਘੰਟਾ ਦਢ ਘੰਟਾ ਸਾਢੇ ਜਿਹੜਾ ਜੜੀ ਉਹ ਦੋਨਾਂ ਤਰ੍ਹਾਂ ਦੀ ਆਪਸ ਚੱਲੀ ਏ ਤਾਂ ਹੁਣ ਲਾਸਟ ਚ ਆ ਕੇ ਜੱਜ ਸਾਹਿਬ ਨੇ ਅੱਜ ਬਹੁਤ ਮੈਂ ਕਹਾਂਗਾ ਕਿ ਮਾਨਜੋ ਕੋਰਟਸ ਦੇ ਉੱਪਰ ਸਾਨੂੰ ਬਹੁਤ ਫੇਟ ਹੈ ਸਾਰਿਆਂ ਨੂੰ ਸੋ ਇੱਕ ਲੰਬੀ ਜਿਹੜੀ ਹੈਗੀ ਏ ਉਹਦੇ ਤੇ ਆਰਗੂਮੈਂਟਸ ਤੋਂ ਬਾਅਦ ਅੱਜ ਮਾਨਜੋ ਕੋਰਟ ਨੇ ਉਹਦੇ ਤੇ ਉਹਨਾਂ ਨੂੰ ਹੁਣੇ ਸਿਵਲ ਹਸਪੀਟਲ ਜਿਹੜਾ ਹੈਗਾ ਮੈਡੀਕਲ ਆਫੀਸਰਸ ਦੇ ਕੋਲ ਹਜੇ ਸਾਡੇ ਕੋਲ ਆਰਡਰ ਅਸ ਅਪਲਾਈ ਕਰਤਾ ਕਿਉਂਕਿ 6 ਵਜ ਗਏ ਸੀ ਕਾਪੀ ਸਵੇਰੇ ਮਿਲੇਗੀ ਬਟ ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਇਹਦੇ ਤੇ ਮੈਡੀਕਲ ਆਫੀਸਰਸ ਨੂੰ ਕੰਪਲੀਟ ਇਹਦਾ ਐਗਜ਼ਾਮੀਨੇਸ਼ਨ ਕਰਨਗੇ ਔਰ ਪਿਛਲਾ ਰਿਕਾਰਡ ਦੇਖਿਆ ਜਾਏਗਾ ਫਿਰ ਉਸ ਤੋਂ ਬਾਅਦ ਰਹੇਗਾ ਪੁਰਸ ਕਸਟਡੀ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਉਹਦਾ ਜਿਹੜਾ ਰਿਮਾਂਡ ਹੈ ਉਹਦੇ ਬਾਰੇ ਅੱਗੇ ਜਿਹੜਾ ਹੈਗਾ ਉਹ ਫੈਸਲਾ ਜਿਹੜਾ ਕੀਤਾ ਜਾਏਗਾ ਸੋ ਇਹ ਬਹੁਤ ਅਜ ਇੰਪੋਰਟੈਂਟ ਸੀ ਬਾਕੀ ਆਰਡਰ ਕਲੈਰੀਫਾਈ ਕਰਨਗੇ ਔਰ ਹੁਣ ਉਹਨਾਂ ਨੂੰ ਸਿਵਲ ਹਸਪੀਟਲ ਹੀ ਕਿਹਾ ਸੀ ਕਿ ਤੁਸੀਂ ਲੈ ਕੇ ਜਾਓ ਪਿਛਲਾ ਬ੍ਰਦਰ ਵੱਲੋਂ ਇੱਕ ਪੁਆਇੰਟ ਬੜ ਕੀ ਤੁਸੀਂ ਬੋਰਡ ਆਫ ਡਾਕਟਰਸ ਕਨਸਟੀਟਿਊਟ ਕਰ ਦੋ ਕਿਉਂਕਿ ਜਬਾੜੇ ਤੇ ਸੱਟਾਂ ਨੇ ਕਿਉਂਕਿ ਸਰਜਰੀ ਤੇ ਕਰਵਾਈ ਹੋਈ ਨਹੀਂ ਤੁਸੀਂ ਹੁਣ ਰਿਮਾਂਡ ਤੇ ਜੇ ਪੁਲਿਸ ਰਿਮਾਂਡ ਚ ਵੀ ਰੱਖਦੇ ਹਾਂ ਜਾਂ ਉਸ ਤੋਂ ਬਾਅਦ ਜੁਡੀਸ਼ਲ ਭੇਜ ਦਿੰਦੇ ਨੇ ਜਾਂ ਜੇਲ੍ਹ ਚ ਭੇਜ ਦਿੰਦੇ ਹਾਂ ਉਹਦਾ ਜ਼ਿੰਮੇਵਾਰ ਕੌਣਾ ਹੈ ਉਹਦਾ ਜਬਾੜੇ ਦਾ ਇਲਾਜ ਕੌਣ ਕਰੇਗਾ ਜੋ ਸੱਟਾਂ ਵੱਜੀਆਂ ਨੇ ਸੋ ਉਹਨਾਂ ਚੀਜ਼ਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਜੱਜ ਸਾਹਿਬ ਨੇ ਡਿਟੇਲਡ ਆਰਡਰ ਕੀਤਾ ਕਾਪੀ ਤੁਹਾਨੂੰ ਸਵੇਰੇ ਦਵਾਂਗੇ ਪਰ ਮੋٹے ਤੌਰ ਤੇ ਹੈ ਕਿ ਉਹਨਾਂ ਨੂੰ ਡਾਇਰੈਕਟ ਕੀਤਾ ਸਾਰੀ ਸਾਡੀ ਪੁਲਿਸ ਜਿਹੜੇ ਆਈਓਜ਼ ਆਏ ਨੇ ਉਹ ਜੋ ਪੁਲਿਸ ਅਥਾਰਟिटीज ਆ ਫਿਰ ਇਸ ਬਾਰੇ ਦੀ ਰਿਪੋਰਟ ਤੋਂ ਬਾਅਦ ਜਿਹੜਾ ਅਗੇ ਪ੍ਰੋਸੈਸ ਹੋ ਰਿਹਾ ਹੈ। ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز